ਸਟੋਰ ਦੇ ਉੱਤੋਂ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਿਆ ਸੀ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਗਈ ਅਤੇ ਹੁਣ ਇਸ ਦੇ ਵਿੱਚ ਇੱਕ ਆਪ ਦੇ ਆਗੂ ਦੇ ਅ, ਉੱਪਰ ਜਿਹੜੇ ਕਿ ਇਲਜ਼ਾਮ ਵੀ ਲੱਗ ਰਹੇ ਨੇ, ਜਿਸ ਨੂੰ ਲੈ ਕੇ ਸੰਗਤ ਸਿੰਘ ਗਿਲਜੀਆਂ ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਇਸ ਗੱਲ ਨੂੰ ਲੈ ਕੇ ਕਈ ਅਹਿਮ ਵੱਡੇ ਖੁਲਾਸੇ ਕੀਤੇ ਨੇ। ਸੋ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਦੇ ਵਾਸਤੇ ਜਿੱਥੇ ਅ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਾਅਵਾ ਕੀਤਾ ਸੀ, ਦੂਜੇ ਪਾਸੇ ਦੇਖਿਆ ਜਾ ਰਿਹਾ ਕਿ ਇਸ ਮੈਡੀਕਲ ਸਟੋਰ ਦੇ ਉੱਤੋਂ ਵੱਡੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ ਦਾ ਜ਼ਖੀਰਾ ਬਰਾਮਦ ਕੀਤਾ ਸੀ, ਜਿਸ ਤੋਂ ਬਾਅਦ ਜਾਂਚ ਹੋਈ ਤਾਂ ਇਸ ਦੇ ਵਿੱਚ ਕਿਤੇ ਨਾ ਕਿਤੇ ਆਪ ਆਗੂ ਦੇ ਉੱਤੇ ਡਰੱਗ ਮਨੀ ਦੇ ਇਲਜ਼ਾਮ ਲੱਗੇ ਨੇ, ਜਿਸ ਦੇ ਨੂੰ ਲੈ ਕੇ ਸੰਗਤ ਸਿੰਘ ਗਿਲਜੀਆਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਕੁਝ ਕਿਹਾ।
ਭੇਜੇ ਸੀ ਕਿ ਤੁਸੀਂ ਇਹ ਵੀ ਚੈੱਕ ਕਰ ਲਓ, ਕੱਲੀ ਇਹਦੇ ਕੋਲ ਨਹੀਂ ਲਏ ਪੈਸੇ, ਹੋਰ ਬੰਦਿਆਂ ਕੋਲ ਵੀ ਲੈ ਰਹੇ ਨੇ। ਤੇ ਉਸ ਵਿੱਚ ਅਸੀਂ ਕਿਹਾ ਸੀ ਕਿ ਇਹਦੀ ਫੋਰੈਂਸਿਕ ਜਾਂਚ ਵੀ ਕਰਾ ਲਓ ਕਿ ਇਹਦੀ ਆਵਾਜ਼ ਆਵਾਜ਼ ਹੈਗੀ ਕਿ ਨਹੀਂ ਹੈਗੀ ਇਸ ਬੰਦੇ ਦੀ। ਜੇ ਤੇ ਫਿਰ ਵੀ ਛੱਡ ਦਿੱਤਾ ਜਾਂਦਾ ਪ੍ਰਸ਼ਾਸਨ ਵੱਲੋਂ, ਇਹ ਸਾਡੇ ਕੋਲ ਆਲਰੇਡੀ ਐਫੀਡੇਵਿਟ ਆ ਗਏ ਨੇ ਬੰਦਿਆਂ ਦੇ, ਜਿਨ੍ਹਾਂ ਜਿਨ੍ਹਾਂ ਕੋਲ ਦੋ ਐਫੀਡੇਵਿਟ ਆ ਚੁੱਕੇ ਅਲੱਗ-ਅਲੱਗ, ਜਿਨ੍ਹਾਂ ਜਿਨ੍ਹਾਂ ਕੋਲ ਇਹਨਾਂ ਨੇ ਪੈਸੇ ਲਏ ਨੇ। ਰਿਕਾਰਡਿੰਗ ਅਸੀਂ ਐਸਐਸਪੀ ਸਾਹਿਬ ਨੂੰ ਭੇਜ ਚੁੱਕੇ, ਇੱਕ ਭੇਜੀ, ਅਜੇ ਦੋ ਹੋਰ ਨੇ। ਜੇ ਇਹ ਨਹੀਂ ਪ੍ਰਸ਼ਾਸਨ ਕੋਈ ਉੱਤੇ ਕਾਰਵਾਈ ਕਰਦਾ ਤੇ ਫਿਰ ਅਸੀਂ ਪਬਲਿਕਲੀ, ਸਾਨੂੰ ਪ੍ਰੈਸ ਕਾਨਫਰੰਸ ਕਰਨ ਤੋਂ ਰੋਕ ਤੇ ਨਹੀਂ ਸਕਦੇ। ਜਿਹਦੇ ਨਾਲ ਮੁਲਾਜ਼ਮ, ਜਿਸ ਬੰਦੇ ਨਾਲ ਇਹਨਾਂ ਨੇ ਐਕਸਟੋਰਸ਼ਨ ਕੀਤੀ ਹੈ, ਉਹ ਬੰਦਾ ਵੀ ਬੈਠੂਗਾ, ਉਹਦਾ ਰਜਿਸਟਰਡ ਐਫੀਡੇਵਿਟ ਆ ਗਿਆ, ਉਹਦੀ ਰਿਕਾਰਡਿੰਗ ਵੀ ਦੇਵਾਂਗੇ ਤੇ ਲੋਕਾਂ ਸਾਹਮਣੇ ਇਹਨੂੰ ਨੰਗਾ ਕਰਾਂਗੇ। ਇਹ ਪ੍ਰਸ਼ਾਸਨ ਨੇ ਦੇਖਣਾ। ਅਸੀਂ ਨਾਮ ਇਸ ਕਰਕੇ ਨਹੀਂ ਲੈ ਰਹੇ ਕਿਉਂਕਿ ਐਸਐਸਪੀ ਸਾਹਿਬ ਨੇ ਕਿਹਾ ਕਿ ਜਾਂਚ ਜਾਰੀ ਹੈ। ਅਸੀਂ ਜਾਂਚ ਨੂੰ ਪ੍ਰਭਾਵਿਤ ਨਹੀਂ ਕਰਨਾ, ਉਹਨਾਂ ਨੂੰ ਮੌਕਾ ਦੇ ਰਹੇ ਹਾਂ ਪ੍ਰਸ਼ਾਸਨ ਨੂੰ ਕਿ ਤੁਸੀਂ ਆਪਣੀ ਜਾਂਚ ਕਰ ਲਓ। ਅਸੀਂ ਆਡੀਓ ਵੀ ਦੇਤੀ, ਉਹਦੀ ਫੋਰੈਂਸਿਕ ਵੀ ਕਰਾ ਲਓ ਕਿ ਵਾਕਈ ਉਹ ਸਹੀ ਹੈ ਕਿ ਨਹੀਂ, ਉਸ ਬੰਦੇ ਦੀ ਆਵਾਜ਼ ਨਹੀਂ ਜਿਹਨੂੰ ਦੋ ਦਿਨ ਤੁਸੀਂ ਸੀਆਈਏ ਸਟਾਫ ਬਿਠਾ ਕੇ ਰੱਖਿਆ। ਜੇ ਫਿਰ ਵੀ ਪ੍ਰਸ਼ਾਸਨ ਉਹਨੂੰ ਛੱਡਦਾ ਹੈ ਸਰਕਾਰ ਦੇ ਪ੍ਰੈਸ਼ਰ ਚ ਆ ਕੇ, ਫਿਰ ਅਸੀਂ ਪ੍ਰੈਸ ਕਾਨਫਰੰਸ ਕਰਕੇ ਉਹਨੂੰ ਲੋਕਾਂ 'ਚ ਨੰਗਾ ਕਰਾਂਗੇ। ਕਿੱਦਾਂ ਇਹ ਰਜਿੰਦਰਾ ਮੈਡੀਕਲ ਸਟੋਰ, ਜਿੱਥੋਂ ਐਡੇ ਵੱਡੇ ਨਸ਼ੇ ਦੇ ਕੈਪਸੂਲ ਫੜੇ ਗਏ ਨੇ, ਉਹਦੀ ਸੀਸੀਟੀਵੀ ਤੁਸੀਂ ਜਨਤਕ ਕਰਾ ਲਓ ਪ੍ਰੈਸ ਕਾਨਫਰੰਸ ਵਾਲ, ਪ੍ਰੈਸ ਮੀਡੀਆ ਕੀ ਹੈ। ਉੱਥੇ ਜਿਸ ਦਿਨ ਰੇਡ ਹੋਈ ਹੈ, ਇਹ ਜਿਹੜਾ ਜਿਹਨੂੰ ਥਾਣੇ ਦਾ ਇੰਚਾਰਜ ਦਿੱਤਾ ਸੀ, ਉੱਥੇ ਅਵੇਲੇਬਲ ਸੀ ਕਿ ਨਹੀਂ? ਉੱਥੇ ਮੌਕੇ ਤੇ ਖੜਾ ਸੀ ਕਿ ਨਹੀਂ? ਰੋਜ਼ ਰਾਤ ਨੂੰ ਨੌਂ ਵਜੇ ਕੀ ਕਰਨ ਜਾਂਦਾ ਸੀ ਉਹਦੀ ਦੁਕਾਨ ਤੇ ਨਸ਼ੇ ਵਾਲਿਆਂ ਦੇ? ਇਹ ਇਹ ਜਵਾਬ ਤਾਂ ਪ੍ਰਸ਼ਾਸਨ ਨੂੰ ਦੇਣਾ ਪਊਗਾ। ਜਿਹੜੇ ਕਹਿੰਦੇ ਜਾਂਚ ਜਾਰੀ ਨਹੀਂ ਹੈ, ਤੇ ਫਿਰ ਅਸੀਂ ਲੋਕਾਂ ਸਾਹਮਣੇ ਨੰਗਾ ਕਰਾਂਗੇ ਕਿ ਕੀ ਧੰਦਾ ਚਲਾਇਆ ਇਹਨਾਂ ਨੇ ਇੱਥੇ, ਨਾਮੇ ਛੋਟੇ ਛੋਟੇ ਬੱਚਿਆਂ ਨੂੰ ਨਸ਼ਿਆਂ ਤੇ ਲਾ ਕੇ ਤੇ ਆਪਣੇ ਘਰ ਭਰੇ ਜਾ ਰਹੇ ਨੇ। ਅਸੀਂ ਲੋਕਾਂ ਨੂੰ, ਲੋਕਾਂ 'ਚ ਸਾਰੇ ਸਮਾਜ ਸੇਵੀਆਂ ਨੂੰ ਵੀ ਬੇਨਤੀ ਕਰ ਰਹੇ ਹਾਂ, ਸਾਹਮਣੇ ਆਓ। ਜੇ ਪ੍ਰਸ਼ਾਸਨ ਨੰਗਾ ਨਹੀਂ ਕਰਦਾ, ਆਪਾਂ ਨੰਗੇ ਕਰਨੇ ਲੋਕਾਂ 'ਚ ਇਹਨਾਂ ਨੂੰ। ਇਹ ਲੋਕ ਰਾਜ ਹੈ, ਲੋਕ ਫੈਸਲਾ ਕਰ ਲੈਣਗੇ।
ਅੱਜ ਦੀ ਡੇਟ ਦੇ ਵਿੱਚ ਜਿਹੜੀ ਪੀਸੀ ਐਸਐਸਪੀ ਵੱਲੋਂ ਤੇ ਐਸਪੀ ਬਾਈਆ ਵੱਲੋਂ ਕੀਤੀ ਗਈ ਆ, ਉਹਨਾਂ ਨੇ ਆਪਣੀ ਪੀਸੀ ਦੇ ਵਿੱਚ ਡੈਕਲੇਰੇਸ਼ਨ ਦਿੱਤੀ ਗਈ ਆ ਬਈ ਆਹ ਜਿਹੜਾ ਨਸ਼ੀਲੇ ਪਦਾਰਥ ਇਹਦੀ ਦੁਕਾਨ ਤੋਂ, ਇਹਦੇ ਘਰ ਤੋਂ ਬਰਾਮਦ ਕੀਤੇ ਗਏ ਆ ਔਰ ਆਹ ਜਿਹੜੀ ਡਰੱਗ ਮਨੀ ਦਸ ਲੱਖ ਰੁਪਏ ਆ, ਉਹ ਦਸ ਲੱਖ ਰੁਪਏ ਦੀ ਡਰੱਗ ਮਨੀ ਜਿਹੜੀ ਹੈਗੀ ਆ, ਉਹ ਇਹਨਾਂ ਕੋਲੋਂ ਰਿਕਵਰ ਕੀਤੀ ਗਈ ਆ।
ਮੇਰਾ ਮੇਰਾ ਸਵਾਲ ਹੈ ਕਿ ਇਸ ਤੋਂ ਪਹਿਲਾਂ ਵੀ ਇੱਕ ਰੇਡ ਹੋਈ ਸੀ, ਉਹ 'ਚ ਇੱਕ ਸੌ ਅਠਾਸੀ ਦਾ ਪਰਚਾ ਹੋ ਗਿਆ ਸੀ।
ਇਹਦੇ ਬਾਰੇ ਕੀ
ਜੇ ਦੂਜੇ ਪਰਚੇ 'ਚ ਆ ਕੇ ਏਡੀ ਵੱਡੀ ਮਾਤਰਾ 'ਚ ਕੈਪਸੂਲ ਫੜੇ ਗਏ ਤੇ ਪਹਿਲੀ ਰੇਡ 'ਚ ਕਿਵੇਂ ਰੁਕ ਗਏ? ਉਹ ਪਹਿਲੀ ਵਾਲੀ ਰਿਕਵਰੀ ਕਿੱਥੇ ਗਈ? ਉਹ ਇਹ ਡਰੱਗ ਮਨੀ ਜਿਹੜੀ ਇਹ ਕਹਿ ਰਹੇ ਨੇ ਸੱਤ ਲੱਖ ਰੁਪਈਆ ਆਇਆ, ਕਿਹਦੇ ਕੋਲੋਂ ਆਇਆ? ਉਹ ਬੰਦਾ ਨੋਮੀਨੇਟ ਕਿਉਂ ਨਹੀਂ ਕੀਤਾ ਗਿਆ ਪਰਚੇ 'ਚ?
ਇਹ ਤਾਂ ਜਵਾਬ ਤਾਂ ਪ੍ਰਸ਼ਾਸਨ ਦਊਗਾ। ਪ੍ਰਸ਼ਾਸਨ ਕਹਿ ਰਿਹਾ ਜਾਂਚ ਜਾਰੀ ਹੈ, ਅਸੀਂ ਵੇਟ ਕਰ ਰਹੇ ਹਾਂ, ਪ੍ਰਸ਼ਾਸਨ ਦੀ ਜਾਂਚ ਜਾਰੀ ਹੈ ਤਾਂ।
ਕਿੰਨੀ ਦੇਰ ਤੱਕ ਵੇਟ ਕਰੋਗੇ?
ਅਸੀਂ ਵੇਟ ਕਰ ਰਹੇ ਹਾਂ ਕਿ ਸਾਨੂੰ ਅਸ਼ੋਰੈਂਸ ਦਿੱਤੀ ਗਈ ਕਿ ਥੋੜਾ ਵੇਟ ਕਰੋ। ਅਸੀਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨ ਨਹੀਂ ਕਰਾਂਗੇ ਤਾਂ ਅਸੀਂ ਸਾਡੇ ਕੋਲ ਸਬੂਤ ਨੇ, ਅਸੀਂ ਲੋਕਾਂ 'ਚ ਲੈ ਜਾਂਗੇ।
ਆ ਤੁਹਾਡੇ ਤੁਹਾਡੇ ਕੋਲ ਇੱਕ ਲਿਫਾਫਾ ਹੈ ਤੇ ਇਹਨੂੰ ਤੁਸੀਂ ਜਨਤਕ ਕਿਉਂ ਨਹੀਂ ਕਰਦੇ?
ਅਸੀਂ ਜਨਤਕ ਇਸ ਕਰਕੇ ਨਹੀਂ ਕਰ ਰਹੇ, ਐਸਐਸਪੀ ਸਾਹਿਬ ਨੂੰ ਭੇਜ ਚੁੱਕੇ ਹਾਂ, ਉਹ ਫੈਸਲਾ ਕਰਨ।
ਨਹੀਂ, ਇਸ ਲਿਫਾਫੇ 'ਚ ਕੀ ਬਰੂਦ ਹੈ ਜਿਹੜਾ ਜਨਤਕ ਨਹੀਂ ਕਰਦੇ?
ਇਹ ਬਰੂਦ ਬਹੁਤ ਕੁਛ ਹੈ ਜੀ। ਇਹ ਬਰੂਦ ਉਹ ਹੈ ਜਿਨ੍ਹਾਂ ਜਿਨ੍ਹਾਂ ਕੋਲ ਐਕਸਟੋਰਸ਼ਨ ਕੀਤੀ ਗਈ ਹੈ ਥਾਣੇ ਦੇ ਨਾਮ ਤੇ, ਉਹ ਬਰੂਦ ਹੈ। ਉਹ ਮੈਂ ਪਬਲਿਕ 'ਚ ਉਦੋਂ ਰੱਖਾਂਗੇ ਜਦੋਂ ਪ੍ਰਸ਼ਾਸਨ ਨੂੰ ਛੱਡ ਦੇਵੇ। ਸਾਡਾ ਕੰਮ ਸੀ ਪਹਿਲਾਂ ਪ੍ਰਸ਼ਾਸਨ ਨੂੰ ਭੇਜਣਾ। ਐਸਐਸਪੀ ਸਾਹਿਬ ਨੂੰ ਕੱਲ ਵੀ ਜਾ ਚੁੱਕੀ ਆਡੀਓ। ਅਸੀਂ ਇਹ ਵੀ ਮੰਗ ਕਰਦੇ ਵੀ ਫੋਰੈਂਸਿਕ ਕਰਾ ਲਓ। ਇੱਥੇ ਤੱਕ ਵਾਅਦਾ ਕਰ ਰਹੇ ਹਾਂ, ਫੋਰੈਂਸਿਕ ਕਰਾ ਲਓ। ਜੇ ਬੰਦਾ ਗਲਤ ਹੈ, ਉੱਤੇ ਪਰਚਾ ਦਿਓ, ਜਿਹੜਾ ਬੰਦਾ ਕਹਿੰਦਾ ਕਿ ਮੇਰੀ ਆਵਾਜ਼ ਨਹੀਂ।
ਮੇਰੇ ਸ਼ਹਿਰ ਦੇ ਸਾਰੇ ਹੀ ਪ੍ਰੈਸ ਵਾਲੇ ਵੀਰੋ ਤੇ ਨਾਲ ਮੇਰੇ ਸਾਥੀ ਪ੍ਰਧਾਨ ਜੀ ਬੈਠੇ ਆ, ਨਾਲ ਸਾਡੇ ਕਾਉਂਸਲਰ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਨੂੰ ਅੱਜ ਮਜਬੂਰਨ ਨਸ਼ਿਆਂ ਦੇ ਤੇ ਅਮਨ ਕਾਨੂੰਨ ਦੇ ਜਿਹੜੀ ਅਵਸਥਾ ਹੈ, ਉਹ ਖਰਾਬ ਹੁੰਦੀ ਜਾ ਰਹੀ ਹੈ, ਉਹਦੇ ਸੰਬੰਧ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਇਨਵਾਈਟ ਕੀਤਾ ਹੈ। ਤੁਹਾਡਾ ਧੰਨਵਾਦ, ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਦੇਸ਼ ਦੇ ਬੱਚਿਆਂ ਲਈ, Punjab ਦੇ ਬੱਚਿਆਂ ਲਈ, ਬੱਚਿਆਂ ਨੂੰ ਦਾ ਭਵਿੱਖ ਉਜਲਾ ਕਰਨ ਵਾਸਤੇ, ਨਸ਼ਿਆਂ ਤੋਂ ਮੁਕਤ ਕਰਾਉਣ ਵਾਸਤੇ ਆਪਾਂ ਸਾਰਿਆਂ ਨੇ ਅੱਜ ਦਾ ਇਹ ਵਿਸ਼ਾ ਜਿਹੜਾ ਹੈ, ਇਹ ਨਸ਼ਿਆਂ ਦੇ। ਪਿਆਰੇ ਸਾਥੀਓ, ਬੇਨਤੀ ਹੈ ਕਿ ਜਿਸ ਦਿਨ Punjab ਦੇ ਵਿੱਚ ਸਾਡੀ ਪਾਰਟੀ ਦੇ ਵੱਲੋਂ ਪੂਰੇ Punjab ਦੇ ਵਿੱਚ ਡੀਐਸਪੀ ਦੇ ਦਫ਼ਤਰ ਦੇ ਬਾਹਰ ਧਰਨੇ ਲੱਗ ਰਹੇ ਸਨ, ਤੇ ਉਸ ਟਾਈਮ ਮੈਨੂੰ ਪਤਾ ਲੱਗਾ ਕਿ ਸਾਡੇ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਕਿ ਇੱਕ ਮੈਡੀਕਲ ਸਟੋਰ ਸੀ, ਮਾਤਰਾ ਦੇ ਵਿੱਚ ਕਾਫੀ ਮਤਲਬ ਨਸ਼ਾ ਫੜਿਆ ਗਿਆ। ਤੇ ਮੈਂ ਉਸ ਦਿਨ ਧਰਨੇ ਦੇ ਵਿੱਚ ਬੈਠਾ ਸੀ ਤੇ ਡਿਪਟੀ ਸਾਹਿਬ ਆਏ ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਇਹ ਜਿਹੜੀ ਨਸ਼ਿਆਂ ਦੀ ਮਾਤਰਾ ਫੜੀ ਹੈ, ਇਹ ਇੱਕ ਸੌ ਅਠਾਸੀ ਦਾ ਤੁਸੀਂ ਪਰਚਾ ਕਰ ਦਿੱਤਾ ਹੈ, ਇਹ ਸ਼ਹਿਰ ਦੇ ਵਿੱਚ ਬਹੁਤ ਵੱਡਾ ਰੌਲਾ ਪੈ ਗਿਆ ਹੈ ਕਿ ਇਹ ਕੋਈ ਗੜਬੜ ਹੋਈ ਹੈ। ਤੇ ਉਹਨਾਂ ਨੇ ਮੈਨੂੰ ਦਿਖਾਇਆ ਕਿ ਨਹੀਂ, ਅਫਸਰਾਂ ਦੀ ਹਦਾਇਤਾਂ ਦੇ ਮੁਤਾਬਕ ਅਸੀਂ ਇੱਕ ਸੌ ਅਠਾਸੀ ਦਾ ਪਰਚਾ ਬਣਦਾ ਸੀ ਤੇ ਅਸੀਂ ਕਰ ਦਿੱਤਾ। ਮੈਂ ਉੱਥੇ ਇਹ ਵੀ ਬੇਨਤੀ ਕੀਤੀ ਸੀ ਕਿ ਧਰਨੇ ਦੇ ਵਿੱਚ ਕਿ ਜੇ ਇਸ ਤਰ੍ਹਾਂ ਨਸ਼ੇ ਜਿਹੜੇ ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਨਸ਼ੇ ਚੱਲ ਰਹੇ ਨੇ ਔਰ ਪਤਾ ਲੱਗ ਰਿਹਾ ਆਮ ਸਮਾਜ, ਜਥੇਬੰਦੀਆਂ, ਸੇਵਾ ਜਿੰਨੇ ਵੀ ਲੋਕੀ ਕਰਨ ਵਾਲੇ ਨੇ ਜਾਂ ਪਾਰਟੀਆਂ ਦੇ ਸਾਰੇ ਲੀਡਰ, ਜਿਹਦਾ ਕਿਸਾਨ ਜਥੇਬੰਦੀਆਂ, ਸਾਰਿਆਂ ਨੇ ਇਹਦੀ ਬੜੀ ਨਿੰਦਣਯੋਗ ਗੱਲ ਕੀਤੀ। ਤੇ ਨਾਲ ਮੈਂ ਉੱਥੇ ਬੇਨਤੀ ਕੀਤੀ ਸੀ ਕਿ ਕਿਉਂ ਨਾ ਮੈਨੂੰ ਇਹ ਨਸ਼ਿਆਂ ਦੇ ਖਿਲਾਫ ਭੁੱਖ ਹੜਤਾਲ ਤੇ ਵੀ ਬਹਿਣਾ ਪਿਆ ਤਾਂ ਬੈਠਾਂਗਾ। ਮੈਂ ਮੇਰੀ ਬੇਨਤੀ ਜਿਹੜੀ ਹੈ ਸ਼ਾਇਦ ਉੱਪਰ ਤੱਕ ਗਈ ਹੋਵੇ, ਕਿਉਂਕਿ ਮੈਂ ਇਹ ਸਾਰੇ ਮੈਸੇਜ ਵੀ ਲਾਏ ਸੀ ਤੇ ਮੇਰੀ ਸ਼ਾਇਦ ਬੇਨਤੀ ਉੱਪਰ ਤੱਕ ਸਰਕਾਰ ਤੱਕ ਪਹੁੰਚੀ ਹੋਵੇ। ਕੁਝ ਦਿਨ ਬਾਅਦ ਹੀ ਬਹੁਤ ਸੀਏ ਸਟਾਫ ਨੇ ਸਾਡੇ ਟਾਂਡੇ ਦੇ ਵਿੱਚ ਆ ਕੇ ਇੱਕ ਬਹੁਤ ਵੱਡੀ, ਉਸੇ ਚਾਰ ਪੰਜ ਦਿਨ ਬਾਅਦ ਹੀ ਬਹੁਤ ਵੱਡੀ ਮਾਤਰਾ ਦੇ ਵਿੱਚ ਉਹਦੇ ਘਰੋਂ ਨਸ਼ਾ ਫੜਿਆ ਗਿਆ। ਅੱਗੇ ਦੁਕਾਨ ਤੋਂ ਫੜਿਆ ਗਿਆ ਸੀ, ਹੁਣ ਉਹਦੀ ਘਰ ਦੇ ਵਿੱਚੋਂ ਜਿੱਥੇ ਤਹਿਖਾਨਾ ਬਣਿਆ ਸੀ ਉਹਦੇ ਵਿੱਚ ਕਾਫੀ ਜਿਹੜਾ ਨਸ਼ਾ ਫੜਿਆ ਗਿਆ ਤੇ ਉਹਦੇ ਵਿੱਚ ਉਹਨਾਂ ਨੂੰ ਚੱਕਿਆ ਤੇ ਫਿਰ ਚੱਕ ਕੇ ਜਦੋਂ ਪੁਲਿਸ ਉਹਨਾਂ ਨੂੰ ਲਗਾਈ ਤੇ ਉਹਨਾਂ ਨੇ ਦੱਸਿਆ ਕਿ ਪਹਿਲੇ ਪਰਚੇ ਦੇ ਵਿੱਚ ਸਾਡੇ ਕੋਲੋਂ ਫਲਾਣੇ ਆਦਮੀ ਨੇ ਜੋ ਕਹਿੰਦੇ ਸੀ, ਜਿਨ੍ਹਾਂ ਨੇ ਇਹ ਦੇਖੋ ਲਿਖਿਆ ਨਾ, ਇਹ ਦੇਖੋ ਅਖਬਾਰ ਦੇ ਕੀ ਲਿਖਿਆ ਹੈ, ਇਹ ਇਹਨਾਂ ਦੀ ਝਾੜੂ ਵਾਲਿਆਂ ਦੀ ਅਖਬਾਰ ਹੈ ਜਿਹੜੀ ਇੱਕ ਪ੍ਰੈਸ ਦੇ ਵਿੱਚ ਗੱਲ ਲੱਗੀ ਸੀ ਕਿ ਅਸੀਂ ਸਾਰੇ ਹੀ ਲਿਖਿਆ ਸਰਕਾਰੀ ਕੰਮਾਂ ਕਰਾਉਣ ਲਈ ਜਨਤਾ ਦੀ ਰਿਸ਼ਵਤਖੋਰੀ ਤੋਂ ਬਚਾਉਣਾ ਮਾਨ ਸਰਕਾਰ ਦਾ ਸੁਪਨਾ, ਵਿਧਾਇਕ ਵਿਧਾਇਕ ਰਾਜਾ ਨੇ ਆਪਣੇ ਨਾਂ ਲਿਖਿਆ। ਖਬਰ ਉਹਦੇ ਨੂੰ ਲੱਗੀ ਹੈ ਤੇ ਸਾਡੇ ਸ਼ਹਿਰ ਦੇ ਸਾਰੇ ਹੀ ਜਿਹੜੇ ਗਿਆਰਾਂ ਮੈਂਬਰੀ ਕਮੇਟੀ ਬਣਾਈ ਇਹਨਾਂ ਨੇ, ਗਿਆਰਾਂ ਕਮੇਟੀ ਮੈਂਬਰੀ ਕਮੇਟੀ ਨੂੰ ਇਹਨਾਂ ਨੇ ਵੱਖ-ਵੱਖ ਜਿੱਦਾਂ ਕਿਸੇ ਨੂੰ ਥਾਣਾ ਦੇ ਦਿੱਤਾ, ਕਿਸੇ ਨੂੰ ਤਹਿਸੀਲ ਦੇ ਦਿੱਤੀ, ਕਿਸੇ ਨੂੰ ਫੂਡ ਸਪਲਾਈ ਮਹਿਕਮਾ ਦੇ ਦਿੱਤਾ, ਇੱਦਾਂ ਕਰਕੇ ਗਿਆਰਾਂ ਬੰਦੇ ਇਹਨਾਂ ਲਾਤੇ ਤੇ ਗਿਆਰਾਂ ਦੇ ਵਿੱਚੋਂ ਜਿਹੜਾ ਹੁਣ ਨਵਾਂ ਚੰਨ ਚੜ੍ਹਿਆ, ਜਿਹੜਾ ਨਸ਼ਿਆਂ ਦਾ ਚੰਨ ਚੜ੍ਹਿਆ, ਜਿਹੜਾ ਕਿ ਦੋ ਦਿਨ ਪਹਿਲਾਂ ਹੀ ਸੀਏ ਸਟਾਫ ਨੇ ਬੰਦਾ ਚੱਕਿਆ, ਉਹਦੇ ਕੋਲ ਪੈਸੇ ਲਏ, ਵਾਪਸ ਕਰਵਾਏ। ਮੇਰੇ ਖਿਆਲ ਮੈਨੂੰ ਲੱਗਾ ਪਤਾ ਕੋਈ ਸੱਤ ਲੱਖ ਰੁਪਏ ਦੀ ਗੱਲ ਸੀ, ਜਿਹੜੇ ਸੱਤ ਲੱਖ ਰੁਪਇਆ ਤੇ ਉਹ ਫੜ ਕੇ ਤੇ ਉਹ ਬੰਦੇ ਨੂੰ ਸੀਏ ਸਟਾਫ ਰੱਖਿਆ ਗਿਆ। ਤੇ ਉਹਦੇ ਬਾਅਦ ਮੈਨੂੰ ਇਹ ਨਹੀਂ ਪਤਾ ਲੱਗਾ ਕਿ ਉਹ ਜਿਹੜਾ ਪੈਸਾ ਹੈ, ਮੈਨੂੰ ਇਹ ਪਤਾ ਲੱਗ ਰਿਹਾ ਕਿ ਜਿਹੜੇ ਜਿਹਦੇ ਕੋਲ ਮਾਲ ਫੜਿਆ ਗਿਆ ਉੱਤੇ ਪਾਇਆ ਗਿਆ ਕਿ ਇਹ ਡਰੱਗ ਮਨੀ ਹੈ। ਇਹ ਮੈਂ ਇਹ ਕਿ ਮੰਗ ਕਰਦਾ ਸਾਡੇ ਟਾਂਡਾ ਸ਼ਹਿਰ ਦੇ ਹਰ ਕੱਲਾ ਕੱਲਾ ਜਥੇਬੰਦੀ, ਹਰ ਵਰਗ ਦਾ ਲੋਕ ਇਹ ਮੰਗ ਕਰ ਰਿਹਾ ਹੈ ਕਿ ਜਿਹੜਾ ਇਹ ਜਿਹੜਾ ਸੱਤ ਲੱਖ ਰੁਪਏ ਦੀ ਗੱਲ ਚੱਲੀ ਸੀ, ਜਿਹੜਾ ਬੰਦਾ ਚੱਕਿਆ ਸੀ, ਜਿਹੜਾ ਕਿ ਰਾਤ ਨੂੰ ਰੋਜ਼ ਨੌ ਵਜੇ ਡੇਲੀ ਪੇਮੈਂਟ ਲੈ ਕੇ ਆਉਂਦਾ ਸੀ, ਨਸ਼ਿਆਂ ਦਾ ਮਹੀਨਾ ਲੈਂਦਾ ਸੀ, ਤੇ ਇਹਦੇ ਵਿੱਚ ਸੱਤ ਲੱਖ ਦਾ ਸੌਦਾ ਹੋ ਕੇ ਤੈਅ ਹੋ ਕੇ ਤੇ ਜਿਹੜਾ ਇੱਕ ਸੌ ਅਠਾਸੀ ਦਾ ਪਰਚਾ ਹੋਇਆ ਸੀ। ਤੇ ਮੈਂ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦਾ, ਸੀਏ ਸਟਾਫ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਦੁਬਾਰਾ ਇਸ ਕੇਸ ਨੂੰ ਖੋਲ੍ਹਿਆ ਤੇ ਉਹਦੇ ਘਰੋਂ ਡਰੱਗ ਮਨੀ ਫੜੀ, ਡਰੱਗ ਫੜੀ, ਕਾਫੀ ਮਾਤਰਾ 'ਚ ਡਰੱਗ ਫੜੀ ਤੇ ਫਿਰ ਉਹਨਾਂ ਨੇ ਪਰਚਾ ਜਿਹੜਾ ਉਹਨਾਂ ਨੇ ਦਿੱਤਾ ਜਿਹੜੇ ਲੋਕ ਇਹ ਵੀ ਕੰਮ ਕਰਦੇ ਸੀ। ਪਰ ਮੈਂ ਇਹ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ, ਜਿੱਥੇ ਤੁਸੀਂ ਏਡਾ ਵੱਡਾ ਕੰਮ ਕੀਤਾ, ਜਿਸ ਲੀਡਰ ਦੇ ਅੱਗੇ ਪੈਰੋਕਾਰ ਨੇ ਜਿਹੜੀ ਕਮੇਟੀ ਬਣੀ ਸੀ, ਜਿਨ੍ਹਾਂ ਨੂੰ ਥਾਣਾ ਦਿੱਤਾ ਗਿਆ ਸੀ, ਉਹ ਬੰਦਾ
ਥਾਣਾ ਥਾਣਾ ਇਸ ਕਮੇਟੀ ਦੇ ਵਿੱਚ ਕਿਹਨਾਂ ਕਿਹਨਾਂ ਨੂੰ ਦਿੱਤਾ ਗਿਆ ਹੈ, ਕਿਹੜੇ ਕਿਹੜੇ ਮਹਿਕਮੇ ਦਿੱਤੇ ਗਏ ਹੈ?
ਇਹ ਥਾਣੇ ਇਹ ਥਾਣੇ ਦੇ ਵਿੱਚ ਸਾਰੇ ਮਹਿਕਮੇ ਵੰਡੇ ਆ ਜੀ। ਇਹ ਵੇਖੋ ਜਿਹੜਾ ਤੁਸੀਂ ਇੱਥੇ ਕੈਮਰੇ ਲੱਗੇ ਆ, ਜਿਹੜਾ ਸਟੋਰ ਦਾ ਤੁਸੀਂ ਸਟੋਰ ਬੰਦ ਕੀਤਾ, ਜਿੱਥੋਂ ਮਾਲ ਫੜਿਆ ਗਿਆ, ਉਹਦੇ ਬਾਹਰ ਕੈਮਰੇ ਲੱਗੇ ਨੇ। ਇਹ ਜਿਹੜੀ ਸਰਕਾਰ ਦਾ ਨੁਮਾਇੰਦਾ ਸੀ, ਇਹਦਾ ਇੱਕ ਬੜਾ ਵਫਾਦਾਰ ਸਿਪਾਹੀ ਜਿਹੜਾ ਆਪਣੇ ਆਪ ਨੂੰ, ਜਿਹਦੇ ਕੋਲ ਗ੍ਰਹਿ ਵਿਭਾਗ ਸੀ, ਸਾਰਾ ਸਿਸਟਮ ਹੀ ਜਿਹੜਾ ਜਿਹਨੇ ਕੰਟਰੋਲ ਥਾਣੇ ਦੇ ਕੀਤਾ ਸੀ, ਥਾਣੇਦਾਰਾਂ ਤੱਕ ਬੋਲੋ ਨਹੀਂ।
ਦੇਖਿਆ ਜਾ ਰਿਹਾ ਕਿ ਲਗਾਤਾਰ Punjab ਦੇ ਵਿੱਚ ਵੱਡੇ ਪੱਧਰ ਤੇ ਨਸ਼ਾ ਜਿਹੜਾ ਫੈਲਦਾ ਨਜ਼ਰ ਆ ਰਿਹਾ। ਆਏ ਦਿਨ ਨੌਜਵਾਨ ਦੀ ਜਿਹੜੀ ਪੀੜ੍ਹੀ ਹੈ, ਨੌਜਵਾਨੀ ਪੀੜ੍ਹੀ ਹੈ, ਉਹ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਹੈ। ਸਰਕਾਰਾਂ ਅਨੇਕਾਂ ਦਾਅਵੇ ਕਰ ਰਹੀਆਂ ਨੇ ਕਿ ਨਸ਼ੇ ਨੂੰ ਜੜ੍ਹ ਤੋਂ ਖਤਮ ਕਰ ਦੇਵਾਂਗੇ, ਪਰ ਆਏ ਦਿਨ ਮੂੰਹ ਬੋਲਦੀਆਂ ਤਸਵੀਰਾਂ ਕੁਝ।